ਕਰੀਏ ਚਾਲੂ ਬਈ? ਅੱਛਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਜੇ ਆਪਾਂ ਨੂੰ ਬੱਚਿਆਂ ਨੂੰ, ਨਿੱਕਿਆਂ ਨੂੰ ਕੋਲੇ ਬਹਾਈਏ ਤੇ ਇਹਦੀਆਂ ਸਾਖੀਆਂ ਸੁਣਾਈਏ, ਉਹਨਾਂ ਦਾ ਨਸ਼ਿਆਂ ਪੱਤਿਆਂ ਤੋਂ ਉਹ ਰਹਿਤ ਹੋ ਸਕਦੇ ਆ। ਤੇ ਇੱਕ ਨਾ ਤੁਹਾਨੂੰ ਸਾਖੀ ਸੁਣਾਉਂਦੇ ਆ, ਕਹਾਣੀ ਪੁਰਾਣੇ ਬਜ਼ੁਰਗਾਂ ਦੀ, ਤੇ ਉਹ ਧਿਆਨ ਦੇ ਨਾਲ ਸੁਣੋ ਭਜਨ ਸਿੰਘ ਦੌਧਰਗੇ ਕੋਲੋਂ। ਇੱਕ ਬਜ਼ੁਰਗ ਸੀ, ਉਹਦੇ ਕੋਲੇ ਜੀ ਨੁਕਤੇ ਬਣਾਏ ਵੇ ਸੀ ਆਪਦੇ। ਉਹ ਕਹਿਣ ਲੱਗਿਆ ਮੁੰਡੇ ਨੂੰ ਭਈ ਨੁਕਤੇ ਨਾ ਤੇ ਜਿੰਨੀ ਸਾਰੀ ਜ਼ਿੰਦਗੀ ਨਹੀਂ ਤੇਥੋਂ ਮੁੱਕਣੇ, ਤੇ ਨੁਕਤੇ ਮੇਰੇ ਵੇਚੀ ਚੱਲੀਂ। ਉਹ ਜੀ ਮੁੰਡਾ ਨੁਕਤੇ ਵੇਚਦਾ ਫਿਰਦਾ। ਰਾਜਾ ਤੇ ਵਜ਼ੀਰ, ਵਿਕਰਮਜੀਤ ਰਾਜਾ ਤੇ ਵਜ਼ੀਰ ਸੈਰ ਕਰਦੇ ਫਿਰਦੇ ਆ। ਉਹ ਟੋਕਰੀ ਲਈ ਫਿਰਦਾ, ਨੁਕਤੇ ਲੈ ਲਓ ਨੁਕਤੇ। ਉਹ ਕਹਿੰਦਾ ਵਜ਼ੀਰ ਨੂੰ, ਕਹਿੰਦਾ ਲੈ ਲੈ ਨੁਕਤੇ ਇੱਕ। ਇੱਕ ਨੁਕਤਾ ਲੈ ਲਿਆ ਬਿਕਰਮਜੀਤ ਰਾਜੇ ਨੇ ਤੇ ਵਜ਼ੀਰ ਨੇ। ਤਾਂ ਜਦੋਂ ਲੈ ਜਾ ਕੇ ਮਹਿਲਾਂ ਦੇ ਵਿੱਚ ਪੜ੍ਹਿਆ ਤਾਂ ਕੀ ਕਹਿੰਦੇ, ਉਹਦੇ ਤੇ ਲਿਖਿਆ ਵੀ ਜੇ ਦੁਖੀ ਦੀ ਆਵਾਜ਼ ਆਵੇ ਤਾਂ ਜਾਣਾ ਚਾਹੀਦਾ। ਹਾਂਜੀ, ਉਹ ਜਦੋਂ ਜਾ ਕੇ ਉਹ ਕਹਿੰਦਾ ਇੱਥੇ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਬਾਹਰ ਰੋਹੀ ਬੀਆਬਾਨ 'ਚ ਚੱਲ ਗਏ। ਵੇਖੋ ਸੰਗਤ ਜੀ, ਜਦੋਂ ਰੋਹੀ ਬੀਆਬਾਨ ਦੇ ਵਿੱਚ ਜਾ ਵੜੇ ਰਾਤ ਨੂੰ, ਤਾਂ ਉਹਦੇ ਉੱਥੇ ਇੱਕ ਮਾਈ ਦੀ ਰੋਂਦੀ ਦੀ ਆਵਾਜ਼ ਆਈ, ਬੜੀ ਯਾਰੋ ਯਾਰ ਰੋਂਦੀ ਆ, ਜਿਵੇਂ ਸੱਜਰਾ ਪੁੱਤ ਮਰਿਆ ਹੁੰਦਾ। ਤਾਂ ਜਿਹੜਾ ਰਾਜਾ ਬਿਕਰਮਜੀਤ ਸੀ ਨਾ, ਉਹ ਕਹਿੰਦਾ, ਵਜ਼ੀਰ, ਕਹਿੰਦਾ, ਹਾਂ, ਤੂੰ ਕਹਿੰਦਾ ਇੱਥੇ ਖੜ੍ਹ ਤੇ ਮੈਂ ਜਾਨਾ। ਉਹ ਕਹਿੰਦਾ ਵੀ ਜਾ ਵੜਾ। ਉਹ ਜੀ ਘੋੜਾ 10 ਕਦਮ ਤੇ ਆ ਗਿਆ ਤੇ ਆਪ ਜਾ ਵੜਿਆ। ਤਾਂ ਉੱਥੇ ਜਾ ਕੇ ਮਾਤਾ ਰੋਈ ਜਾਂਦੀ ਹੈ। ਕਹਿੰਦਾ, ਮਾਤਾ, ਤੂੰ ਰੋ ਰਹੀ ਹੈ? ਉਹ ਕਹਿੰਦੀ, ਪੁੱਛ ਨਾ ਪੁੱਛ। ਉਹ ਕਹਿੰਦਾ, ਨਹੀਂ ਮਾਤਾ, ਮੈਂ ਪੁੱਛਣ ਨੂੰ ਆਇਆ, ਤੂੰ ਕਿਉਂ ਇੰਨਾ ਕਹਿਰ ਦੇ ਨਾਲ ਤੂੰ ਰੋਨੀ ਆ, ਕਿਉਂ ਰੋਨੀ ਆ, ਮੈਨੂੰ ਦੱਸ। ਉਹ ਕਹਿਣ ਲੱਗੀ, ਪੁੱਤਰ, ਕਹਿੰਦਾ, ਹਾਂ ਮਾਤਾ ਦੱਸੋ। ਕਹਿੰਦੀ, ਗੱਲ ਇੱਕ ਆ, ਇੱਕ ਸ਼ਰਤ ਹੈ ਮੇਰੀ। ਕੀ? ਕਹਿੰਦੀ, ਜੇ ਮੈਂ ਦੱਸਤਾ ਨਾ ਤੈਨੂੰ, ਤਾਂ ਮੈਂ ਮਨ ਪੱਥਰ ਹੁਣੇ ਹੋ ਜਾਣਾ ਤੇਰੇ ਦੀਂਹਦੀ ਦੀਂਹਦੀ। ਜੇ ਤੂੰ ਦੱਸੇਗਾ ਅਗਾਂਹ ਜਾ ਕੇ, ਤੇ ਤੂੰ ਵੀ ਮਨ ਪੱਥਰ ਹੋ ਜਾਏਗਾ। ਇਹ ਸ਼ਰਤ ਮਨਜ਼ੂਰ ਹੈ? ਕਹਿੰਦਾ, ਮਾਤਾ ਤੂੰ ਦੱਸ, ਮੈਨੂੰ ਮਨਜ਼ੂਰ ਹੈ। ਉਹ ਕਹਿੰਦੀ, ਜਿਹੜਾ ਇਸ ਸ਼ਹਿਰ ਦਾ ਰਾਜਾ ਬਿਕਰਮਜੀਤ ਹੈ ਨਾ, ਰਾਜਾ ਬਿਕਰਮਜੀਤ ਸ਼ਹਿਰ ਦਾ। ਕਹਿੰਦਾ, ਹਾਂ। ਕਹਿੰਦੀ, ਪਰਸੋਂ ਨੂੰ ਦਿਨ ਦੇ 12 ਵਜੇ ਉਹਨੇ ਸੱਪ ਲੜ ਕੇ ਮਰ ਜਾਣਾ। ਆਹਾ। ਉਹਦੇ ਤਾਂ ਪੈਰ ਨਿਕਲ ਗਏ। ਫਿਰ ਉਹਨੇ ਕਿਹਾ, ਮਾਤਾ, ਉਹਨੇ ਮਰ ਕਿਉਂ ਜਾਣਾ? ਕਹਿੰਦੀ, ਹਾਂ। ਕਹਿੰਦੀ, ਉਹ ਨਾ ਪਿਛਲੀ ਸੀਗਾ ਪੰਡਤਾਂ ਦਾ ਮੁੰਡਾ, ਤੇ ਜਿਹੜਾ ਇਹ ਸੱਪ ਸੀ, ਹੈਂ, ਇਹ ਸੀਗਾ ਸੇਠ। ਇਹ ਉਹ ਘਰ ਵਾਲੀ ਨੇ ਅੱਜ ਪੱਜ ਲਾ ਕੇ ਪੂਰਨ ਭਗਤ ਨੂੰ ਤੇ ਉਹਨੂੰ ਉਰਾ ਪਰਾ ਵੀ ਮੈਨੂੰ ਬੋਲਿਆ। ਇਹਨਾਂ ਨੇ ਫਿਰ ਮਾਰ ਕੇ ਤੇ ਦੁਕਾਨ 'ਚ ਹੀ ਦੱਬਤਾ। ਉਹ ਵੈਰ ਲੈਣਾ ਉਹਦੇ ਤੇ। ਤੇ ਉਹ ਇਹ ਗੱਲ ਸੁਣ ਕੇ ਆ ਗਿਆ। ਜਦੋਂ ਦੂਜਾ ਦਿਨ ਹੋਇਆ ਤਾਂ ਨੁਕਤੇ ਵਾਲਾ ਫੇਰ ਫਿਰੇ, ਨੁਕਤੇ ਵਾਲਾ ਫੇਰ ਫਿਰੇ।
ਉਹ ਕਹਿੰਦਾ ਨੁਕਤੇ ਲੈ ਲਓ, ਨੁਕਤੇ। ਉਹ ਕਹਿੰਦਾ ਯਾਰ ਕੱਲ੍ਹ ਇੱਕ ਲਿਆ ਸੀ, ਅੱਜ ਵੀ ਲੈ ਲਾ, ਖਬਰਾਂ ਫਾਇਦਾ ਹੋ ਜੇ, ਕੱਲ੍ਹ ਨੂੰ ਤਾਂ ਆਪਾਂ ਮਰ ਹੀ ਜਾਣਾ। ਤਾਂ ਉਹ ਨੁਕਤਾ ਲੈ ਲਿਆ। ਉਹਦੇ ਤੇ ਵੇਖੋ ਪਿਆਰੀ ਸਾਧ ਸੰਗਤ ਜੀ ਕੀ ਲਿਖਿਆ। ਉਹ ਕਹਿੰਦਾ ਜੇ ਵੈਰੀ ਦੀ ਸੇਵਾ ਕਰੀਏ ਤਾਂ ਵੈਰੀ ਮਿੱਤ ਹੋ ਜਾਂਦਾ। ਹਾਂਜੀ। ਤਾਂ ਉਹਨੇ ਕਿਹਾ ਵੀ ਮਰ ਤਾਂ ਆਪਾਂ ਜਾਣਾ ਹੀ ਹੈ। ਇੱਕ ਦਿਨ ਲੰਘਿਆ, ਦੂਜਾ ਦਿਨ ਹੋ ਗਿਆ, ਵੀ ਸਵੇਰੇ ਤਾਂ ਆਪਾਂ ਮਰ ਹੀ ਜਾਣਾ। ਤਾਂ ਉਹਨੇ ਕੀ ਕੀਤਾ, ਉਹਨੇ ਪੁੱਛਿਆ ਸੀ ਮਾਤਾ ਨਿਕਲਣਾ ਕਿੱਥੋਂ ਹੈ? ਕਹਿੰਦੀ ਜਿਹੜਾ ਉਹਦੇ ਮਹਿਲਾਂ ਦੇ ਵਿੱਚ ਬਰਮੀ ਹੈ, ਪਿੱਪਲ ਹੈ, ਉਹਦੇ ਚੋਂ ਨਿਕਲਣਾ ਦਿਨ ਦੇ 12 ਵਜੇ। ਉਹਨੇ ਕੀ ਕੀਤਾ, ਉੱਥੋਂ ਲਾ ਕੇ ਸਿਰੇ ਤੇ ਦੁੱਧ ਦਾ ਕੜਾਹਾ ਬੀੜ ਕੇ, ਠੰਡਾ ਕਰਕੇ ਤੇ ਕੌਲੇ ਲਾ ਤੇ ਧੁਰ ਤੱਕ ਤੇ ਰੇਸ਼ਮ ਵਿਛਾ ਤਾ ਤੇ ਆਪ ਕੁਰਸੀ ਡਾਹ ਕੇ ਐਂ ਬਹਿ ਗਿਆ। ਤਾਂ ਬੜੀ ਸਾਧ ਸੰਗਤ ਦੀਂਹਦੀ ਆ ਵੀ ਆਹ ਰਾਜੇ ਨੇ ਅੱਜ ਕੀ ਢਵੰਜ ਜਿਹਾ ਰਚਿਆ, ਆਪ ਕੁਰਸੀ ਡਾਹੀ ਬੈਠਾ ਤੇ ਫੌਜ ਡਾਹਲੀ ਬੈਠੀ ਆ ਤੇ ਦੱਸਦਾ ਕੁਛ ਨਹੀਂ। ਜਦੋਂ ਜੀ ਵੇਖੋ ਦਿਨ ਦੇ 12 ਵਜੇ ਤਾਂ ਫਿਰ ਸੂਪ ਵਰਗਾ ਨਿਕਲਿਆ ਐਂ ਵਿੱਚੋਂ ਬਰਮੀ ਦਿਓ, ਨਿਕਲ ਕੇ ਬਰਮੀ ਦੇ ਵਿੱਚੋਂ ਤੇ ਐਂ ਨਿਕਲਣ ਸਾਰ ਉੱਥੋਂ ਪਿਆਰੀ ਸਾਧ ਸੰਗਤ ਜੀ ਉੱਥੋਂ ਕਿਹਾ ਵੀ ਨੂਣ ਖਾ ਕੇ ਹਰਾਮ ਨਹੀਂ ਕਰਨਾ। ਉਹਨੇ ਧਰਤੀ ਕੱਚੀ ਲੱਸੀ ਪਹਿਲਾਂ ਕਰਕੇ ਬਰਮੀ ਦੇ ਕੋਲੇ। ਉਹਨੇ ਕੱਚੀ ਲੱਸੀ ਜਦੋਂ ਪੀਤੀ, ਪੀ ਕੇ ਤੇ ਗਾਂਹ ਦੇਖਿਆ ਤੇ ਉਹਨੇ ਕਹਿੰਦਾ ਇੱਥੋਂ ਦੁੱਧ ਪੀਤਾ, ਇੱਥੋਂ ਪੀਤਾ, ਇੱਥੋਂ ਰਾਜਾ ਬੈਠਾ। ਜਦੋਂ ਉਹ ਕਹਿਣ ਲੱਗੇ ਫੌਜ ਵਾਲੇ ਵੀ ਗੋਲੀ ਚਲਾ ਦਿਓ, ਉਹ ਕਹਿੰਦਾ ਗੋਲੀ ਨਹੀਂ ਚਲਾਉਣੀ, ਮੇਰਾ ਇਹਦੇ ਨਾਲ ਪਰਨ ਹੈ, ਤੁਸੀਂ ਪਾਸੇ ਹਟ ਜਾਓ। ਤਾਂ ਜਦੋਂ ਸਿਰੇ ਤੇ ਜਾ ਵੜਿਆ, ਖੁਸ਼ ਹੋ ਗਿਆ ਮਨ, ਕਹਿੰਦਾ ਯਾਰ ਹੁਣ ਨੂਣ ਖਾ ਕੇ ਕਿੱਥੋਂ, ਉੱਥੋਂ ਚੱਲਿਆ ਵੀ ਨੂਣ ਖਾ ਕੇ ਇੱਥੋਂ ਹਰਾਮ ਕਰਾਂ।
ਹਰਾਮ ਕਰਾਂ।
ਹੈਂ ਜੀ, ਉੱਥੋਂ ਚੱਲਿਆ ਇਹ, ਨੂਣ ਖਾ ਕੇ ਹਰਾਮ ਮੈਂ ਕਿਵੇਂ ਕਰਾਂ? ਤੇ ਉਹਨੇ ਜਦੋਂ ਸਿਰੇ ਤੇ ਗਿਆ, ਉਹ ਕਹਿੰਦਾ ਲੈ ਵੀ ਭਗਤਾ, ਆਪਦਾ ਵੈਰ ਲੈ ਲੈ। ਹੈਂ ਜੀ, ਉਹਨੇ ਨਾ ਉੱਥੇ ਜਾ ਕੇ ਐਂ ਸਿਰ ਫੇਰਤਾ ਵੀ ਨਹੀਂ, ਪ੍ਰਸੰਨ ਹੋ ਗਿਆ, ਮੁੜਿਆ। ਚਲੋ, ਜਦੋਂ ਮੁੜਿਆ ਪਿਆਰੀ ਸਾਧ ਸੰਗਤ ਜੀ, ਬੁੜੀਆਂ ਨੂੰ ਇਹ ਬੜੀ ਆਦਤ ਹੁੰਦੀ ਹੈ। ਰਾਣੀ ਪੁੱਛਦੀ ਹੈ ਫਿਰ ਉਹਦੀ, ਕਹਿੰਦੀ ਸੁਆਮੀ ਜੀ, ਹਾਂ, ਆਹ ਤੁਸੀਂ ਵੀ ਕੀ ਕਾਰਨ ਸੀ, ਹੁਣ ਦੱਸਣ ਦਾ ਹੁਕਮ ਨਹੀਂ। ਹੈਂ ਜੀ, ਉਹ ਕਹਿੰਦਾ ਤੂੰ ਜਾਣਦੇ ਕੀ ਲੈਣਾ? ਕਹਿੰਦੀ ਨਹੀਂ, ਮੈਂ ਤਾਂ ਨਹੀਂ ਜਿਉਂਦੀ ਮੱਚ ਜੂੰ, ਨਹੀਂ ਮੈਨੂੰ ਦੱਸ ਆ ਕੀ ਗੱਲ ਸੀ।
ਜਿੱਦ ਪੈ ਗਈ।
ਜਿੱਦ ਪੈ ਗਈ ਜੀ। ਚਲੋ, ਉਹਨੇ ਕਿਹਾ ਵੀ ਜੇ ਮੈਂ ਇੱਥੇ ਮਰਿਆ ਤਾਂ ਰਾਜੇ ਮਾਰਨਗੇ ਲੋਕ ਠੇਡੇ, ਆਹ ਪਿਆ ਰਾਜਾ ਬਿਕਰਮਜੀਤ ਤੀਵੀਂ ਮਗਰ ਲਾ ਕੇ ਮਨ ਪੱਥਰ ਹੋ ਗਿਆ, ਹੈਂ? ਤੇ ਆਪਾਂ ਹੋ ਜਾਏ ਨਦੀ ਤੇ ਜਾ ਵੜੀਏ, ਉੱਥੇ ਪਏ ਰਵਾਂਗੇ ਇਹਨੂੰ ਦੱਸ ਕੇ। ਹੈਂ ਜੀ। ਲਓ ਜੀ, ਨਾਲ ਲੈ ਕੇ ਪਿਆਰੀ ਸਾਧ ਸੰਗਤ ਜੀ ਨਦੀ ਤੇ ਜਾ ਵੜਿਆ ਰਾਜਾ ਬਿਕਰਮਜੀਤ। ਤਾਂ ਉੱਥੇ ਜਾ ਵੜਿਆ ਤੇ ਹੁਣ ਮਰਨਾ ਕਿਹੜਾ ਖੇਡ ਹੁੰਦਾ? ਤਾਂ ਉਹਨੇ ਕਿਹਾ ਫਿਰ ਤੁਰੀ ਆ ਜੀ, ਇਹ ਨਹੀਂ ਪਤਾ ਹੁੰਦਾ ਗਿਆਨ ਜਾਨਵਰ ਤੋਂ ਵੀ ਆ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਹੈਂ ਜੀ, ਉਹ ਗਿਆ ਤੇ ਨਦੀ ਦੇ ਵਿੱਚ ਇੱਕ ਨਾ ਗੁੱਲ ਧਰਿਆ ਆਉਂਦਾ, ਉਹਨੂੰ ਦਾਣੇ ਆ ਤੇ ਬੱਕਰੀਆਂ ਇੱਜੜ ਦਾ ਤੁਰਿਆ। ਤੇ ਉਦੋਂ ਜਾਨਵਰ ਦੀ ਭਾਖਿਆ ਦਿੰਦੇ ਸੀ। ਤਾਂ ਬੱਕਰੀ ਕਹਿੰਦੀ ਆ, ਕਹਿੰਦੀ ਬੱਕਰੇ ਨੂੰ, ਕਹਿੰਦੀ ਬੱਕਰਿਆ, ਕਹਿੰਦੀ ਹਾਂ, ਕਹਿੰਦੀ ਉਹ ਗੁੱਲ ਫੜ ਕੇ ਲਿਆ, ਮੈਂ ਦਾਣੇ ਖਾਣੇ ਆ। ਉਹ ਕਹਿੰਦਾ ਇਹਦੇ 'ਚ ਪਾਣੀ ਦੀ ਆਸ ਨਹੀਂ, ਦਰਿਆ ਹੈਗਾ, ਮੈਂ ਤੇਰੇ ਮਗਰ ਲੱਗ ਕੇ ਡੁੱਬਣਾ? ਉਹ ਕਹਿੰਦੀ ਫਿਰ ਮੈਂ ਤੇਰੇ ਨਾਲ ਹੀ ਜਾਣਾ। ਕਹਿੰਦਾ ਰਾਜਾ ਬਿਕਰਮਜੀਤ ਨਹੀਂ ਜਿਹੜਾ ਤੀਵੀਂ ਮਗਰ ਲੱਗ ਕੇ ਮਨ ਪੱਥਰ ਹੋ ਜਾਊਗਾ। ਹਾਂ। ਨਹੀਂ ਜਾਣਾ ਤਾਂ ਨਾ ਜਾ।
ਬੋਲੀ ਮਾਰੀ।
ਹਾਂ, ਸੁਣੀ। ਤੇ ਉਹ ਕਹਿੰਦੀ ਫਿਰ ਮੈਂ ਤੇਰੇ ਨਾਲ ਹੀ ਜਾਣਾ। ਉਹ ਕਹਿੰਦਾ ਨਹੀਂ ਜਾਣਾ ਤਾਂ ਨਾ ਜਾ, ਰਾਜਾ ਬਿਕਰਮਜੀਤ ਮਨ ਪੱਥਰ ਹੋ ਜਾਊਗਾ, ਨਾ ਜਾਣਾ ਨਾ ਜਾ। ਉਹ ਜਦੋਂ ਕਿੱਲਾ ਕੁ ਇੱਜੜ ਗਿਆ, ਮਾਂ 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 ਕਰਦੀ ਤੇ ਨਾਲ ਰਲ ਗਈ।
ਹੈਂ?
ਹਾਂ।
ਉਹ ਕਹਿੰਦਾ, ਮਨਾ, ਉਹ ਆਹ ਤੇਰੇ ਨਾਲੋਂ ਜਾਨਵਰ ਹੀ ਚੰਗੇ ਆ।
ਚੰਗੇ ਆ।
ਹੈਂ ਜੀ? ਹਾਂਜੀ, ਜਦੋਂ ਆ ਗਿਆ ਬਸ, ਜਦੋਂ ਆ ਗਿਆ, ਆ ਕੇ ਬੈਠੀ ਕੰਜ ਕੋਲਾ ਇੱਧਰ ਰੱਖ ਲਿਆ। ਕਹਿੰਦਾ, ਕਿਉਂ ਪੁੱਛਣਾ ਹੀ ਆ? ਕਹਿੰਦੀ, ਹਾਂ। ਪੁੱਛਣਾ ਹੀ ਆ? ਕਹਿੰਦਾ, ਹਾਂ। ਜੋ ਤੀਜਾ ਉਸਨੇ ਤਿੰਨ ਮਾਰੇ ਖਿੱਚ ਕੇ ਕੰਜ ਕੋਲੇ ਲੱਗੇ। ਕਹਿੰਦੇ, ਸਵਾਮੀ ਜੀ, ਚਲੋ ਘਰ ਨੂੰ, ਮੈਂ ਨਹੀਂ ਪੁੱਛਦੀ।
ਪੁੱਛਣਾ।
ਗੱਜ ਕੇ ਆਖੋ ਸਤਿਨਾਮ।
ਲਓ ਸ੍ਰੀ ਵਾਹਿਗੁਰੂ। ਹਾਂ, ਠੀਕ ਆ ਫਿਰ।
ਹਾਂ ਹੁਣ।